Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਕੱਢਣ ਦੇ ਲਈ, ਪੰਜਾਬ ਦੇ ਵਿੱਚੋਂ ਵਿੱਚ ਵਹਿ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਂ ਬਾਅਦ ਬਹੁਤ ਸਾਰੀਆਂ ਡਰਾਈਵ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਤਾਂ ਇਸੇ ਲੜੀ ਤਹਿਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ ਇੱਕ ਮਹੀਨੇ ਦੇ ਕੈਂਪ ਨੇ ਜਿਹੜੇ ਉਹ ਲਗਾਏ ਗਏ ਨੇ ਲੁਧਿਆਣਾ ਦੇ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਯੂਥ ਅਗੇਂਸਟ ਡਰੱਗ ਨੂੰ ਲੈ ਕੇ ਜਿਹੜੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸੈਮੀਨਾਰ ਹੋਏ ਨੇ ਔਰ ਸੈਮੀਨਾਰਾਂ ਤੋਂ ਪ੍ਰਭਾਵਿਤ ਪ੍ਰਭਾਵਿਤ ਹੋ ਕੇ ਕੁਝ ਨੌਜਵਾਨਾਂ ਦੇ ਵੱਲੋਂ ਨਸ਼ਾ ਛੱਡਿਆ ਵੀ ਗਿਆ ਤੇ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਆ। ਹਾਲਾਂਕਿ ਸ਼ਕਲ ਅਸੀਂ ਉਹਨਾਂ ਦੀ ਨਹੀਂ ਦਿਖਾਵਾਂਗੇ ਤਾਂ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕਿੰਨੇ ਸਾਲਾਂ ਤੋਂ ਤੁਸੀਂ ਜਿਹੜਾ ਨਸ਼ੇ ਦਾ ਸੇਵਨ ਕਰ ਰਹੇ ਸੀ ਔਰ ਕਿਹੜੇ ਕਿਹੜੇ ਨਸ਼ੇ ਕਰ ਰਹੇ ਸੀਗੇ ਤੁਸੀਂ?
ਮੈਂ ਜੀ ਪੰਜ ਸਾਲ ਤੋਂ ਨਸ਼ਾ ਕਰਦਾ ਸੀਗਾ ਅਤੇ ਲਗਭਗ ਸਾਰੇ ਨਸ਼ੇ ਕਰਦਾ ਸੀਗਾ ਮੈਂ, ਜਿੱਦਾਂ ਭੁੱਕੀ ਵੀ ਖਾ ਜਾਂਦਾ ਸੀਗਾ ਜੀ, ਕੋਈ ਹੋਰ ਵੀ ਭੰਗ ਵੀ ਪੀ ਲੈਂਦੇ ਸੀਗੇ ਆਪਾਂ, ਔਰ ਚਿੱਟਾ ਵੀ ਲਾਉਂਦਾ ਸੀਗਾ ਜੀ ਮੈਂ। ਉਸ ਤੋਂ ਬਾਅਦ ਮੈਂ ਆਪਣੀ ਮੈਡੀਸਨ ਸ਼ੁਰੂ ਕੀਤੀ ਔਰ ਡਾਕਟਰ ਸਾਹਿਬ ਨੂੰ ਆਪਾਂ ਕੰਸਲਟ ਕੀਤਾ, ਡਾਕਟਰ ਅਰਵਿੰਦ ਜੀ ਨਾਲ ਸਿਵਲ ਹੋਸਪਿਟਲ 'ਚ, ਅਤੇ ਉਹਨਾਂ ਦੀ ਕੰਸਲਟ ਨਾਲ ਦਿਨ ਬ ਦਿਨ ਬਿਹਤਰ ਹੁੰਦਾ ਗਿਆ। ਔਰ ਅੱਜ ਦਾ ਟਾਈਮ ਹੈ, ਮੈਂ ਕੋਈ ਨਸ਼ਾ ਨਹੀਂ ਕਰਦਾ। ਮੈਨੂੰ ਕੋਈ ਦੋ ਢਾਈ ਤਿੰਨ ਸਾਲ ਹੋ ਗਏ, ਮੈਂ ਕੋਈ ਨਸ਼ਾ ਨਹੀਂ ਕਰ ਰਿਹਾ, ਦਵਾਈ ਲੈ ਰਿਹਾ ਜੀ ਆਪਾਂ।
ਅੱਛਾ, ਨਸ਼ੇ ਦੀ ਦਲਦਲ ਦੇ ਵਿੱਚ ਧਸੇ ਕਿਵੇਂ ਤੁਸੀਂ? ਤੁਹਾਡੇ ਕਿਸੇ ਯਾਰ ਦੋਸਤ ਨੇ ਕਿਹਾ ਜਾਂ ਫਿਰ ਆਪਦਾ ਮਨ ਬਣਿਆ ਵੀ ਚਲੋ ਯਾਰ ਇੱਕ ਵਾਰ ਕਰਕੇ ਦੇਖਦੇ ਹਾਂ? ਔਰ ਸ਼ੁਰੂਆਤ ਹੈ ਕਿਹੜੇ ਨਸ਼ੇ ਤੋਂ ਕੀਤੀ ਸੀਗੀ?
ਸ਼ੁਰੂਆਤ ਐਕਚੁਅਲੀ ਇੱਦਾਂ ਹੋਇਆ ਕਿ ਜਵਾਨੀ ਦੇ ਵਿੱਚ ਜਦੋਂ ਆਪਾਂ ਬਾਹਰ ਅੰਦਰ ਫਿਰਦੇ ਹਾਂ, ਇੱਕ ਕਹਿ ਲਓ ਫੁਕਰਪੂਣਾ ਬੰਦੇ ਦੇ ਵਿੱਚ ਆ ਜਾਂਦਾ। ਫੁਕਰਪੂਣੇ ਦੇ ਵਿੱਚ ਉਹਨੂੰ ਵੇਖ, ਉਹ ਬੜਾ ਮਤਲਬ ਵੀ ਉਹਦਾ ਮੁੰਡੇ ਦਾ ਬਹੁਤ ਨਾਮ ਆ, ਉਹ ਸਿਗਰਟ ਪੀਂਦਾ ਵਾ, ਮੈਂ ਵੀ ਪੀਵਾਂ ਸਿਗਰਟ। ਇੱਦਾਂ ਵੇਖਦੇ ਵੇਖਦੇ ਹੀ ਉਹ ਇਹ ਨਸ਼ਾ ਕਰਦਾ ਵਾ, ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ ਅਸੀਂ ਇੱਥੋਂ ਤੱਕ ਪਹੁੰਚ ਗਏ।
ਅੱਛਾ, ਰਵਾਇਤੀ ਨਸ਼ੇ ਤੋਂ ਸ਼ੁਰੂ ਹੁੰਦੇ ਹੁੰਦੇ ਚਿੱਟੇ ਤੱਕ ਪਤਾ ਨਹੀਂ ਲੱਗਿਆ ਕਿਵੇਂ ਪਹੁੰਚ ਗਏ।
ਚਿੱਟੇ ਪੱਕੇ ਤੇ ਪਹੁੰਚ ਗਏ।
ਪਹਿਲੀ ਵਾਰ ਚਿੱਟੇ ਦਾ ਸੇਵਨ ਕਦੋਂ ਤੇ ਕਿਵੇਂ ਕੀਤਾ ਸੀ, ਕੀ ਜ਼ਿਹਨ ਦੇ ਵਿੱਚ ਆਇਆ ਸੀਗਾ?
ਪਹਿਲੀ ਵਾਰ ਇਸ ਤਰ੍ਹਾਂ ਹੀ ਦੋਸਤਾਂ ਦੇ ਨਾਲ ਹੀ ਮਿਲ ਕੇ ਵੀ ਵੇਖੀਏ ਇਹਦਾ ਟੇਸਟ ਕੀ ਹੈ, ਸਾਰੀ ਦੁਨੀਆ ਇਹਦੇ ਮਗਰ ਲੱਗੀ, ਆਪਾਂ ਵੀ ਵੇਖੀਏ। ਅਤੇ ਫਿਰ ਨਹੀਂ, ਫ੍ਰੀ ਕਰਵਾਇਆ ਸੀ।
ਦੋਸਤਾਂ ਨੇ ਫ੍ਰੀ ਕਰਾਇਆ ਸੀ ਕਿ ਪੈਸੇ ਲਏ ਸੀ? ਤੇ ਫ੍ਰੀ ਦੇ ਲਾਲਚ ਹੀ ਲਾਉਂਦੇ ਨੇ ਦੋਸਤ ਜਿੰਨੇ ਵੀ ਹੈ ਨਾ। ਅੱਜ ਜਿੰਨੇ ਵੀ ਜਿਹੜੇ ਨੌਜਵਾਨ ਨਸ਼ੇ ਦਲਦਲ ਦੇ ਵਿੱਚ ਫਸੇ ਹੋਏ ਨੇ, ਇਹ ਆਪ ਜਾਂਦੇ ਨੇ ਕਿ ਜਾਂ ਫਿਰ ਜਿਹੜੀ ਸੰਗਤ ਹੁੰਦੀ ਉਹਨਾਂ ਦੀ, ਆਲਾ ਦੁਆਲਾ ਜਿਹੜਾ ਚੌਗਿਰਦਾ ਹੁੰਦਾ, ਉਹ ਉਹਨਾਂ ਨੂੰ ਲੈ ਕੇ ਜਾਂਦੇ ਨੇ ਉਸ ਦਲਦਲ ਦੇ ਵਿੱਚ?
ਪਹਿਲੋਂ ਤਾਂ ਭਾਜੀ ਆਲਾ ਦੁਆਲਾ ਲੈ ਕੇ ਜਾਂਦਾ, ਫਿਰ ਬੰਦੇ ਦਾ ਮਾਹੌਲ ਹੀ ਇੱਦਾਂ ਦਾ ਬਣ ਜਾਂਦਾ, ਉਹਨੂੰ ਆਟੋਮੈਟਿਕਲੀ ਉਹਦੇ ਅੰਦਰ ਜਾਣਾ ਹੀ ਪੈਂਦਾ ਹੈ।
ਹੂੰ ਹੂੰ ਅੱਛਾ, ਇਸ ਦੀ ਤੋੜ ਕਿਵੇਂ ਦੀ ਹੁੰਦੀ ਹੈ?
ਜਦੋਂ ਆਪਾਂ
ਬਹੁਤ ਸਾਰੇ ਲੋਕ ਦੇ, ਕਿਉਂਕਿ ਜਿਹੜੇ ਅਕਸਰ ਅਸੀਂ ਗੱਲਬਾਤ ਕਰਦੇ ਹਾਂ ਕਈ ਨੌਜਵਾਨਾਂ ਨਾਲ ਜਿਹੜੇ ਚਿੱਟੇ ਦਾ ਸੇਵਨ ਕਰਦੇ, ਕਹਿੰਦੇ ਆ ਛੱਡਣਾ ਤਾਂ ਚਾਹੁੰਦੇ ਆ ਪਰ ਛੱਡਿਆ ਨਹੀਂ ਜਾਂਦਾ ਚਿੱਟਾ, ਵੀ ਛੱਡੀਏ ਕਿਵੇਂ? ਇਸ ਦੀ ਤੋੜ ਆ ਉਹ ਕਿਵੇਂ ਦੀ ਲੱਗਦੀ ਹੈ, ਕਿਵੇਂ ਮਹਿਸੂਸ ਹੁੰਦਾ ਜਦੋਂ ਤੁਸੀਂ ਨਸ਼ਾ ਨਹੀਂ ਕਰਦੇ?
ਤੋੜ ਵੀ ਇਹਦੀ ਬਹੁਤ ਮਾੜੀ ਆ, ਬੰਦੇ ਦੇ ਆਪਣੀਆਂ ਲੱਤਾਂ ਟੁੱਟਦੀਆਂ ਨੇ, ਸਰੀਰ ਖਿੱਚ ਚੜ੍ਹਦੀ ਆ। ਪਰ ਜੇ ਅਸੀਂ ਮੈਡੀਸਨ ਲੈਂਦੇ ਹਾਂ ਤਾਂ ਅੱਸੀ ਪਰਸੈਂਟ ਕੰਮ ਸਾਡੀ ਮੈਡੀਸਨ ਕਰ ਦਿੰਦੀ ਆ, ਕਰ ਦਿੰਦੀ ਆ।
ਕਰ ਦਿੰਦੀ ਮੈਡੀਸਨ।
ਵੀਹ ਪਰਸੈਂਟ ਜਿਹੜਾ ਆਪਣਾ ਮਨ ਹੈ ਉਹ ਸਾਨੂੰ ਆਪ ਸਮਝਾਉਣਾ ਪੈਣਾ। ਜੇ ਆਪਾਂ ਕਹੀਏ ਸੌ ਪਰਸੈਂਟ ਮੈਡੀਸਨ ਕੰਮ ਕਰੇਗੀ, ਉਹ ਨਹੀਂ ਆ, ਵੀ ਅੱਸੀ ਪਰਸੈਂਟ ਉਹਨੇ ਕੰਮ ਕਰ ਦੇਣਾ, ਤੋੜ ਨਹੀਂ ਲੱਗਣ ਦੇਣੀ, ਅਤੇ ਮਨ ਨੂੰ ਆਪ ਹੀ ਸਮਝਾਉਣਾ ਪੈਣਾ।
ਇੱਕ ਜਦੋਂ ਚਿੱਟੇ ਦਾ ਸੇਵਨ ਕਰਦੇ ਹੋ, ਉਸ ਤੋਂ ਬਾਅਦ ਫਿਰ ਦਿਮਾਗ 'ਚ ਚੱਲਦਾ ਕੀ ਹੈ? ਦਿਮਾਗ ਸੁੰਨ ਹੋ ਜਾਂਦਾ ਹੈ ਜਾਂ ਦਿਮਾਗ ਤੇਜ਼ ਕੰਮ ਕਰਨਾ ਸ਼ੁਰੂ ਕਰ ਦਿੰਦਾ, ਕਿਵੇਂ ਦਾ ਹੁੰਦਾ ਦਿਮਾਗ ਦੇ ਵਿੱਚ?
ਦਿਮਾਗ ਦੇ ਵਿੱਚ ਭਾਜੀ ਕੁਛ ਨਹੀਂ ਹੁੰਦਾ, ਬੰਦਾ ਬੇਵਕੂਫ ਹੋ ਜਾਂਦਾ ਚਿੱਟੇ ਦਾ ਸੇਵਨ ਕਰਕੇ। ਬਸ ਗਲਤ ਖਿਆਲ ਆਉਂਦੇ, ਹੁਣ ਕਰ ਲਈ, ਹੁਣ ਦੀ ਡੋਜ਼ ਲੈ ਲਈ ਆਪਾਂ, ਨੈਕਸਟ ਡੋਜ਼ ਦਾ ਖਿਆਲ ਆ ਜਾਣਾ ਵਾ, ਕਿੱਥੋਂ ਕਰਨਾ। ਹੁਣ ਜਾਂ ਤਾਂ ਬੰਦੇ ਕੋਲ ਬਹੁਤ ਪੈਸੇ ਹੋਣ ਤੇ ਨੈਕਸਟ ਡੋਜ਼ ਲੈ ਲਈ। ਜੇ ਨਹੀਂ ਪੈਸੇ, ਫਿਰ ਚੋਰੀਆਂ ਵੱਲ ਧਿਆਨ, ਡਾਕਿਆਂ ਵੱਲ ਧਿਆਨ।
ਤੇ ਜਦੋਂ ਫਿਰ ਇੱਕ ਵਾਰ ਬੰਦਾ ਕਰ ਲੈਂਦਾ, ਫਿਰ ਅਗਲਾ ਸੋਚਦਾ ਯਾਰ ਅਗਲਾ ਕਿਵੇਂ ਕਰਨਾ, ਉਹਦੇ ਲਈ ਪੈਸੇ ਕਿੱਥੋਂ ਲਿਆਣੇ ਆ ਹੁਣ।
ਉਹ ਬਸ ਉਹਦੇ ਵਾਸਤੇ ਹੀ ਸਾਰਾ ਦਿਨ ਲੰਘ ਜਾਂਦਾ ਵੀ ਅਗਲਾ ਮੈਂ ਕਿੱਦਾਂ ਕਰਨਾ ਹੁਣ, ਇਹੀ ਹੈ।
ਕਈ ਨੌਜਵਾਨ ਤਾਂ ਦੇਖਣ ਨੂੰ ਮਿਲੇ ਜਿਨ੍ਹਾਂ ਦੇ ਵੱਲੋਂ ਆਪਣੇ ਪਿਓਾਂ ਦਾ, ਮਾਵਾਂ ਦਾ, ਈਵਨ ਕਿ ਭੈਣ ਭਰਾਵਾਂ ਦਾ ਕਤਲ ਤੱਕ ਕਰ ਦਿੱਤਾ ਗਿਆ ਵੀ ਉਹ ਨਸ਼ੇ ਲਈ ਪੈਸੇ ਨਹੀਂ ਦਿੰਦੇ ਸੀਗੇ। ਇਹੋ ਜਿਹਾ ਵੀ ਹੁੰਦਾ ਹੈ?
ਇੱਦਾਂ ਹੋ ਜਾਂਦਾ ਭਈ ਜਦੋਂ ਆਪਾਂ ਨੂੰ ਤੋੜ ਲੱਗਦੀ ਹੈ, ਨਹੀਂ ਕੁਛ ਸੋਚਦਾ, ਕਿਤੋਂ ਨਹੀਂ ਪੈਸੇ ਲੱਭ ਰਹੇ, ਪੈਸੇ ਮੰਗਣੇ, ਘਰ 'ਚ ਲੜਾਈ ਹੋਣੀ ਤੇ ਫਿਰ ਕਤਲ ਵੀ ਹੋਣਾ ਹੋ ਸਕਦਾ।
ਹੂੰ ਤੁਸੀਂ ਵੀ ਲੁੱਟਾਂ ਖੋਹਾਂ ਤਾਂ ਨਹੀਂ ਕੀਤੀਆਂ?
ਨਹੀਂ ਜੀ, ਮੈਂ ਨਹੀਂ ਕੀਤੀਆਂ।
ਹੂੰ
ਮੈਂ ਰਹਿੰਦੇ ਟਾਈਮ 'ਤੇ ਹੀ ਮੈਂ ਵੀ ਡਾਕਟਰ ਸਾਹਿਬ ਨੂੰ ਮੈਂ ਕੰਸਲਟ ਕਰ ਲਿਆ, ਮੈਡੀਸਨ ਸ਼ੁਰੂ ਕਰ ਲਈ ਆਪਣੀ ਤੇ ਚਲੋ ਮੇਰਾ ਬਚਾਅ ਹੋ ਗਿਆ।
ਹੂੰ ਬਚਾਅ ਹੋ ਗਿਆ। ਅੱਛਾ, ਨਸ਼ਾ ਕਰਨ ਤੋਂ ਪਹਿਲਾਂ, ਪੰਜ ਤੋਂ ਪੰਜ ਸਾਲ ਪਹਿਲਾਂ ਤੁਸੀਂ ਕੀ ਕੰਮ ਕਾਰੋਬਾਰ ਕਰਦੇ ਸੀਗੇ?
ਮੈਂ ਜੀ ਇੱਕ ਨੌਕਰੀ ਕਰਦਾ ਸੀਗਾ।
ਨੌਕਰੀ ਕਰਦੇ ਸੀ।
ਹਾਂਜੀ।
ਵਿਆਹ ਹੋ ਗਿਆ ਤੁਹਾਡਾ?
ਹਾਂਜੀ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਮੇਰੇ ਪਰਿਵਾਰ ਦੇ ਵਿੱਚ ਮੇਰੇ ਮਦਰ ਆ, ਮੇਰੇ ਫਾਦਰ ਆ, ਮੇਰੀ ਵਾਈਫ ਹੈ, ਮੇਰੀ ਗੁੜੀਆ ਛੋਟੀ ਹੁਣ, ਮੇਰੇ ਬ੍ਰਦਰ ਸਿਸਟਰ ਨੇ। ਹੁਣ ਮਤਲਬ ਵੀ ਮੇਰੀ ਫੈਮ ਮੇਰਾ ਲਾਈਫ ਇੱਕਦਮ ਖੁਸ਼ ਆ, ਖੁਸ਼ਹਾਲ ਜ਼ਿੰਦਗੀ ਜੀ
ਪਰਿਵਾਰ ਖੁਸ਼ ਨੇ ਸਾਰੇ ਵੀ ਸਾਡਾ ਪੁੱਤ ਵਾਪਸ ਆ ਗਿਆ?
ਹਾਂਜੀ, ਖੁਸ਼ਹਾਲ ਜ਼ਿੰਦਗੀ ਜੀ ਰਿਹਾ ਹੁਣ ਮੈਂ। ਮੈਨੂੰ ਕੋਈ ਵੀ ਇੱਦਾਂ ਦਾ ਹੁਣ ਐਬ ਨਹੀਂ ਹੈਗਾ।
ਹੂੰ ਅੱਛਾ, ਕਹਿੰਦੇ ਜਿਹੜਾ ਨਸ਼ਾ ਦਾ, ਜਿਹੜਾ ਚਿੱਟੇ ਦਾ ਸੇਵਨ ਕਰਦਾ, ਉਸ ਦੀ ਲਾਈਫ ਹੈ ਕਹਿੰਦੇ ਦਸ ਤੋਂ ਪੰਦਰਾਂ ਸਾਲ ਹੀ ਹੁੰਦੀ ਹੈ, ਅਜਿਹਾ ਵੀ ਹੈ ਕੁਝ?
ਜ਼ਰੂਰ ਜੀ।
ਹੂੰ
ਕਿਉਂਕਿ ਇਹ ਸਿੰਥੈਟਿਕ ਡਰੱਗ ਹੈ, ਕੈਮੀਕਲ ਹੈ, ਪਤਾ ਹੀ ਨਹੀਂ ਕਿਸੇ ਨੂੰ ਕੀ ਆ ਰਿਹਾ, ਕੀ ਨਹੀਂ ਆ ਰਿਹਾ। ਇਹਦੇ ਨਾਲ ਆਪਣੇ ਲੀਵਰ, ਕਿਡਨੀ ਜਾਂ ਫਿਰ ਬਲੱਡ ਦੀਆਂ ਇਨਫੈਕਸ਼ਨਸ ਹੋਣਗੀਆਂ ਤੇ ਜ਼ਾਹਿਰ ਜੀ ਗੱਲ ਹੈ ਵੀ ਦਸ ਪੰਦਰਾਂ ਸਾਲ ਵੀ ਬਹੁਤ ਜ਼ਿਆਦਾ ਵਾ।
ਹੂੰ
ਕਿਤੇ ਕਈ ਵੇਖਿਆ ਹੋਣਾ ਤੁਸੀਂ ਖਬਰਾਂ ਰੋਜ਼ ਕਰਦੇ ਹੀ ਹੋ, ਕਿੰਨੀਆਂ ਲਾਸ਼ਾਂ ਤੁਹਾਨੂੰ ਮਿਲਦੀਆਂ ਨੇ ਚਿੱਟੇ ਨਾਲ ਸਰਿੰਜਾਂ ਲੱਗੀਆਂ ਰਹਿੰਦੀਆਂ ਵਾ।
ਹੂੰ ਤੁਸੀਂ ਵੀ ਸਿਰਿੰਜ ਰਾਹੀਂ ਕਰਦੇ ਸੀ ਕਿ ਚਿੱਟੇ ਦਾ ਸੇਵਨ?
ਨਹੀਂ ਜੀ, ਮੈਂ ਉਹਦੇ ਨਾਲ ਪੇਪਰ ਤੇ ਕਰਦਾ ਸੀ।
ਪੇਪਰ ਤੇ ਕਰਦੇ ਸੀ।
ਹਾਂਜੀ।
ਤਾਂ ਹੁਣ ਕਦੀ ਤੋੜ ਤਾਂ ਨਹੀਂ ਲੱਗਦੀ, ਕਦੀ ਪੁਰਾਣੇ ਦੋਸਤ ਮਿਲਦੇ ਤਾਂ ਨਹੀਂ ਆ ਕੇ ਟੱਕਰਦੇ ਤਾਂ ਨਹੀਂ ਵੀ ਆਇਆ ਯਾਰ ਵਾਪਸ?
ਮੈਂ ਸਰ ਆਪਣੀ ਸੁਸਾਇਟੀ ਬਦਲਤੀ ਸਾਰੀ, ਆਪਣਾ ਹਾਂ এনवायरमेंਟ ਚੇਂਜ ਕਰਤਾ ਹੋਇਆ, ਮੇਰਾ ਕੋਈ ਕੰਟੈਕਟ ਨਹੀਂ ਹੈਗਾ ਹੁਣ ਕਿਸੇ ਨਾਲ।
ਯਾਨੀ ਕਿ ਤੁਹਾਡੇ ਹਿਸਾਬ ਨਾਲ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ 'ਚ ਫਸਦੇ ਨੇ, ਉਹਨਾਂ ਦਾ ਚੌਗਿਰਦਾ ਜਿਹੜਾ ਕਿ ਉਹ ਜ਼ਿੰਮੇਵਾਰ ਹੈ?
ਹਾਂਜੀ, ਜ਼ਿੰਮੇਵਾਰ ਇਹਨੂੰ ਮੈਂ ਕਿ ਤੁਹਾਨੂੰ ਕਹਿੰਦਾ ਵੀ ਇਹਨਾਂ ਨੂੰ ਸੁਸਾਇਟੀ ਬਦਲ ਦੇਣੀ ਚਾਹੀਦੀ ਹੈ ਆਪਣੀ। ਜੇ ਤੁਹਾਨੂੰ ਲੱਗਦਾ ਵਾ ਵੀ ਮੇਰੇ ਆਲੇ ਦੁਆਲੇ ਨਾਲ ਮੇਰਾ ਨਸ਼ਾ ਵਿਗੜਦਾ, ਉਹ ਆਪਣੇ ਮਾਹੌਲ ਨੂੰ ਛੱਡ ਕੇ ਕਿਸੇ ਦੂਸਰੀ ਜਗ੍ਹਾ ਤੇ ਚਲੇ ਜਾਓ ਮਹੀਨੇ ਛੇ ਮਹੀਨੇ ਲਈ, ਫਿਰ ਆਪਣਾ ਸੈੱਟ ਕਰਕੇ ਆਪਣਾ ਕੰਮ ਕਾਰ ਤੇ ਲੱਗੋ, ਆਪਣੀ ਖੁਸ਼ਹਾਲ ਜ਼ਿੰਦਗੀ ਬਣਾਓ।
ਠੀਕ ਹੈ। ਸੋ ਬਿਲਕੁਲ ਇਹ ਨੌਜਵਾਨ ਸਾਡੇ ਨਾਲ ਮੌਜੂਦ ਹੈ ਜੋ ਪੰਜ ਸਾਲ ਤੋਂ ਲਗਾਤਾਰ ਨਸ਼ੇ ਦਾ ਸੇਵਨ ਕਰਦਾ, ਰਵਾਇਤੀ ਨ- ਨਸ਼ਿਆਂ ਤੋਂ ਸ਼ੁਰੂ ਹੋ ਕੇ ਚਿੱਟੇ ਤੱਕ ਪਹੁੰਚ ਜਾਂਦਾ, ਔਰ ਕਹਿੰਦੇ ਜਦੋਂ ਚਿੱਟੇ ਦਾ ਸੇਵਨ ਕਰ ਲੈਂਦੇ ਆ ਤਾਂ ਉਸ ਤੋਂ ਬਾਅਦ ਇਹ ਹੁੰਦਾ ਹੈ ਕਿ ਅਗਲੀ ਵਾਰ ਜਦੋਂ ਡੋਜ਼ ਲੈਣੀ ਹੈ ਉਸਦੇ ਪੈਸੇ ਕਿੱਥੋਂ ਲਿਆਣੇ ਆ, ਤਾਂ ਉਸਦੇ ਪੈਸੇ ਜਦੋਂ ਦਿਮਾਗ ਦੇ ਵਿੱਚ ਚੱਲਦੇ ਨੇ ਤਾਂ ਉਸ ਨੂੰ ਲੈ ਕੇ ਹੀ ਜਿਹੜੇ ਕਤਲ ਹੁੰਦੇ ਨੇ ਜਾਂ ਫਿਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ। ਪਰ ਇਸ ਨੌਜਵਾਨ ਦੇ ਵੱਲੋਂ ਇੱਕ ਵੱਡਾ ਸੁਨੇਹਾ ਦਿੱਤਾ ਗਿਆ ਕਿ ਜਿਹੜਾ ਤੁਹਾਡਾ ਚੌਗਿਰਦਾ ਹੈ ਉਹ ਬਹੁਤ ਵੱਡਾ ਰੋਲ ਅਦਾ ਕਰਦਾ ਤੁਹਾਨੂੰ ਨਸ਼ੇ ਦੇ ਵੱਲ ਖਿੱਚਣ ਨੂੰ ਜਾਂ ਫਿਰ ਨਸ਼ੇ ਤੋਂ ਦੂਰ ਰੱਖਣ ਦੇ ਲਈ। ਸੋ ਆਪਣਾ ਚੌਗਿਰਦਾ ਜਿਹੜਾ ਕਿ ਤੁਸੀਂ ਸਾਫ਼ ਸੁਥਰਾ ਰੱਖੋ, ਸਹੀ ਸੰਗਤ ਦੇ ਵਿੱਚ ਰਹੋ, ਸਹੀ ਯਾਰਾਂ ਦੋਸਤਾਂ ਦੇ ਵਿੱਚ ਰਹੋ, ਤਾਂ ਇਹ ਨੌਜਵਾਨ ਵਾਪਸ ਹੁਣ ਆਪਣੀ ਨਾਰਮਲ ਲਾਈਫ ਦੇ ਵਿੱਚ ਆ ਕੇ ਜ਼ਿੰਦਗੀ ਆਪਣੀ ਬਤੀਤ ਕਰ ਰਿਹਾ ਔਰ ਪਰਿਵਾਰ ਇਸ ਦਾ ਨੌਜਵਾਨ ਦਾ ਕਾਫੀ ਜਿਹੜਾ ਕਹਿੰਦਾ ਖੁਸ਼ ਨਜ਼ਰ ਆ ਰਿਹਾ। Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਕੱਢਣ ਦੇ ਲਈ, ਪੰਜਾਬ ਦੇ ਵਿੱਚੋਂ ਵਿੱਚ ਵਹਿ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਂ ਬਾਅਦ ਬਹੁਤ ਸਾਰੀਆਂ ਡਰਾਈਵ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਤਾਂ ਇਸੇ ਲੜੀ ਤਹਿਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਵੱਲੋਂ ਇੱਕ ਮਹੀਨੇ ਦੇ ਕੈਂਪ ਨੇ ਜਿਹੜੇ ਉਹ ਲਗਾਏ ਗਏ ਨੇ ਲੁਧਿਆਣਾ ਦੇ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਯੂਥ ਅਗੇਂਸਟ ਡਰੱਗ ਨੂੰ ਲੈ ਕੇ ਜਿਹੜੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸੈਮੀਨਾਰ ਹੋਏ ਨੇ ਔਰ ਸੈਮੀਨਾਰਾਂ ਤੋਂ ਪ੍ਰਭਾਵਿਤ ਪ੍ਰਭਾਵਿਤ ਹੋ ਕੇ ਕੁਝ ਨੌਜਵਾਨਾਂ ਦੇ ਵੱਲੋਂ ਨਸ਼ਾ ਛੱਡਿਆ ਵੀ ਗਿਆ ਤੇ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਆ, ਹਾਲਾਂਕਿ ਸ਼ਕਲ ਅਸੀਂ ਉਹਨਾਂ ਦੀ ਨਹੀਂ ਦਿਖਾਵਾਂਗੇ ਤਾਂ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕਿੰਨੇ ਸਾਲਾਂ ਤੋਂ ਤੁਸੀਂ ਜਿਹੜਾ ਨਸ਼ੇ ਦਾ ਸੇਵਨ ਕਰ ਰਹੇ ਸੀ ਔਰ ਕਿਹੜੇ ਕਿਹੜੇ ਨਸ਼ੇ ਕਰ ਰਹੇ ਸੀਗੇ ਤੁਸੀਂ?
ਮੈਂ ਜੀ ਪੰਜ ਸਾਲ ਤੋਂ ਨਸ਼ਾ ਕਰਦਾ ਸੀਗਾ ਅਤੇ ਲਗਭਗ ਸਾਰੇ ਨਸ਼ੇ ਕਰਦਾ ਸੀਗਾ ਮੈਂ, ਜਿੱਦਾਂ ਭੁੱਕੀ ਵੀ ਖਾ ਜਾਂਦਾ ਸੀਗਾ ਜੀ, ਕੋਈ ਹੋਰ ਵੀ ਭੰਗ ਵੀ ਪੀ ਲੈਂਦੇ ਸੀਗੇ ਆਪਾਂ, ਔਰ ਚਿੱਟਾ ਵੀ ਲਾਉਂਦਾ ਸੀਗਾ ਜੀ ਮੈਂ। ਉਸ ਤੋਂ ਬਾਅਦ ਮੈਂ ਆਪਣੀ ਮੈਡੀਸਨ ਸ਼ੁਰੂ ਕੀਤੀ ਔਰ ਡਾਕਟਰ ਸਾਹਿਬ ਨੂੰ ਆਪਾਂ ਕੰਸਲਟ ਕੀਤਾ, ਡਾਕਟਰ ਅਰਵਿੰਦ ਜੀ ਨਾਲ ਸਿਵਲ ਹੋਸਪਿਟਲ 'ਚ, ਅਤੇ ਉਹਨਾਂ ਦੀ ਕੰਸਲਟ ਨਾਲ ਦਿਨ ਬ ਦਿਨ ਬਿਹਤਰ ਹੁੰਦਾ ਗਿਆ। ਔਰ ਅੱਜ ਦਾ ਟਾਈਮ ਹੈ, ਮੈਂ ਕੋਈ ਨਸ਼ਾ ਨਹੀਂ ਕਰਦਾ। ਮੈਨੂੰ ਕੋਈ ਦੋ ਢਾਈ ਤਿੰਨ ਸਾਲ ਹੋ ਗਏ, ਮੈਂ ਕੋਈ ਨਸ਼ਾ ਨਹੀਂ ਕਰ ਰਿਹਾ, ਦਵਾਈ ਲੈ ਰਿਹਾ ਜੀ ਆਪਾਂ।
ਅੱਛਾ, ਨਸ਼ੇ ਦੀ ਦਲਦਲ ਦੇ ਵਿੱਚ ਧਸੇ ਕਿਵੇਂ ਤੁਸੀਂ? ਤੁਹਾਡੇ ਕਿਸੇ ਯਾਰ ਦੋਸਤ ਨੇ ਕਿਹਾ ਜਾਂ ਫਿਰ ਆਪਦਾ ਮਨ ਬਣਿਆ ਵੀ ਚਲੋ ਯਾਰ ਇੱਕ ਵਾਰ ਕਰਕੇ ਦੇਖਦੇ ਹਾਂ? ਔਰ ਸ਼ੁਰੂਆਤ ਹੈ ਕਿਹੜੇ ਨਸ਼ੇ ਤੋਂ ਕੀਤੀ ਸੀਗੀ?
ਸ਼ੁਰੂਆਤ ਐਕਚੁਅਲੀ ਇੱਦਾਂ ਹੋਇਆ ਕਿ ਜਵਾਨੀ ਦੇ ਵਿੱਚ ਜਦੋਂ ਆਪਾਂ ਬਾਹਰ ਅੰਦਰ ਫਿਰਦੇ ਹਾਂ, ਇੱਕ ਕਹਿ ਲਓ ਫੁਕਰਪੁਣਾ ਬੰਦੇ ਦੇ ਵਿੱਚ ਆ ਜਾਂਦਾ। ਫੁਕਰਪੁਣੇ ਦੇ ਵਿੱਚ ਉਹਨੂੰ ਵੇਖ, ਉਹ ਬੜਾ ਵੀ ਉਹਦਾ ਮੁੰਡੇ ਦਾ ਬਹੁਤ ਨਾਮ ਆ, ਉਹ ਸਿਗਰਟ ਪੀਂਦਾ ਵਾ, ਮੈਂ ਵੀ ਪੀਵਾਂ ਸਿਗਰਟ। ਇੱਦਾਂ ਵੇਖਦੇ ਵੇਖਦੇ ਹੀ ਉਹ ਇਹ ਨਸ਼ਾ ਕਰਦਾ ਵਾ, ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ ਅਸੀਂ ਇੱਥੋਂ ਤੱਕ ਪਹੁੰਚ ਗਏ।
ਅੱਛਾ, ਰਵਾਇਤੀ ਨਸ਼ੇ ਤੋਂ ਸ਼ੁਰੂ ਹੁੰਦੇ ਹੁੰਦੇ ਚਿੱਟੇ ਤੱਕ ਪਤਾ ਨਹੀਂ ਲੱਗਿਆ ਕਿਵੇਂ ਪਹੁੰਚ ਗਏ।
ਚਿੱਟੇ ਪੱਕੇ ਤੇ ਪਹੁੰਚ ਗਏ।
ਪਹਿਲੀ ਵਾਰ ਚਿੱਟੇ ਦਾ ਸੇਵਨ ਕਦੋਂ ਤੇ ਕਿਵੇਂ ਕੀਤਾ ਸੀ, ਕੀ ਜ਼ਿਹਨ ਦੇ ਵਿੱਚ ਆਇਆ ਸੀਗਾ?
ਪਹਿਲੀ ਵਾਰ ਇਸ ਤਰ੍ਹਾਂ ਹੀ ਦੋਸਤਾਂ ਦੇ ਨਾਲ ਹੀ ਮਿਲ ਕੇ ਵੀ ਵੇਖੀਏ ਇਹਦਾ ਟੇਸਟ ਕੀ ਹੈ, ਸਾਰੀ ਦੁਨੀਆ ਇਹਦੇ ਮਗਰ ਲੱਗੀ, ਆਪਾਂ ਵੀ ਵੇਖੀਏ। ਅਤੇ ਫਿਰ ਨਹੀਂ, ਫ੍ਰੀ ਕਰਵਾਇਆ ਸੀ।
ਦੋਸਤਾਂ ਨੇ ਫ੍ਰੀ ਕਰਾਇਆ ਸੀ ਕਿ ਪੈਸੇ ਲਏ ਸੀ? ਤੇ ਫ੍ਰੀ ਦੇ ਲਾਲਚ ਹੀ ਲਾਉਂਦੇ ਨੇ ਦੋਸਤ ਜਿੰਨੇ ਵੀ ਹੈ ਨਾ। ਅੱਜ ਜਿੰਨੇ ਵੀ ਜਿਹੜੇ ਨੌਜਵਾਨ ਨਸ਼ੇ ਦਲਦਲ ਦੇ ਵਿੱਚ ਫਸੇ ਹੋਏ ਨੇ, ਇਹ ਆਪ ਜਾਂਦੇ ਨੇ ਕਿ ਜਾਂ ਫਿਰ ਜਿਹੜੀ ਸੰਗਤ ਹੁੰਦੀ ਉਹਨਾਂ ਦੀ, ਆਲਾ ਦੁਆਲਾ ਜਿਹੜਾ ਚੌਗਿਰਦਾ ਹੁੰਦਾ, ਉਹ ਉਹਨਾਂ ਨੂੰ ਲੈ ਕੇ ਜਾਂਦੇ ਨੇ ਉਸ ਦਲਦਲ ਦੇ ਵਿੱਚ?
ਪਹਿਲੋਂ ਤਾਂ ਭਾਜੀ ਆਲਾ ਦੁਆਲਾ ਲੈ ਕੇ ਜਾਂਦਾ, ਫਿਰ ਬੰਦੇ ਦਾ ਮਾਹੌਲ ਹੀ ਇੱਦਾਂ ਦਾ ਬਣ ਜਾਂਦਾ, ਉਹਨੂੰ ਆਟੋਮੈਟਿਕਲੀ ਉਹਦੇ ਅੰਦਰ ਜਾਣਾ ਹੀ ਪੈਂਦਾ ਹੈ।
ਹੂੰ ਹੂੰ ਅੱਛਾ, ਇਸ ਦੀ ਤੋੜ ਕਿਵੇਂ ਦੀ ਹੁੰਦੀ ਹੈ?
ਜਦੋਂ ਆਪਾਂ
ਬਹੁਤ ਸਾਰੇ ਲੋਕ ਦੇ, ਕਿਉਂਕਿ ਜਿਹੜੇ ਅਕਸਰ ਅਸੀਂ ਗੱਲਬਾਤ ਕਰਦੇ ਹਾਂ ਕਈ ਨੌਜਵਾਨਾਂ ਨਾਲ ਜਿਹੜੇ ਚਿੱਟੇ ਦਾ ਸੇਵਨ ਕਰਦੇ, ਕਹਿੰਦੇ ਆ ਛੱਡਣਾ ਤਾਂ ਚਾਹੁੰਦੇ ਆ ਪਰ ਛੱਡਿਆ ਨਹੀਂ ਜਾਂਦਾ ਚਿੱਟਾ, ਵੀ ਛੱਡੀਏ ਕਿਵੇਂ? ਇਸ ਦੀ ਤੋੜ ਉਹ ਕਿਵੇਂ ਦੀ ਲੱਗਦੀ ਹੈ, ਕਿਵੇਂ ਮਹਿਸੂਸ ਹੁੰਦਾ ਜਦੋਂ ਤੁਸੀਂ ਨਸ਼ਾ ਨਹੀਂ ਕਰਦੇ?
ਤੋੜ ਵੀ ਇਹਦੀ ਬਹੁਤ ਮਾੜੀ ਆ, ਬੰਦੇ ਦੇ ਆਪਣੀਆਂ ਲੱਤਾਂ ਟੁੱਟਦੀਆਂ ਨੇ, ਸਰੀਰ ਖਿੱਚ ਚੜ੍ਹਦੀ ਆ। ਪਰ ਜੇ ਅਸੀਂ ਮੈਡੀਸਨ ਲੈਂਦੇ ਹਾਂ ਤਾਂ ਅੱਸੀ ਪਰਸੈਂਟ ਕੰਮ ਸਾਡੀ ਮੈਡੀਸਨ ਕਰ ਦਿੰਦੀ ਆ, ਕਰ ਦਿੰਦੀ ਆ।
ਕਰ ਦਿੰਦੀ ਮੈਡੀਸਨ।
ਵੀਹ ਪਰਸੈਂਟ ਜਿਹੜਾ ਆਪਣਾ ਮਨ ਹੈ ਉਹ ਸਾਨੂੰ ਆਪ ਸਮਝਾਉਣਾ ਪੈਣਾ। ਜੇ ਆਪਾਂ ਕਹੀਏ ਸੌ ਪਰਸੈਂਟ ਮੈਡੀਸਨ ਕੰਮ ਕਰੇਗੀ, ਉਹ ਨਹੀਂ ਆ, ਵੀ ਅੱਸੀ ਪਰਸੈਂਟ ਉਹਨੇ ਕੰਮ ਕਰ ਦੇਣਾ, ਤੋੜ ਨਹੀਂ ਲੱਗਣ ਦੇਣੀ, ਅਤੇ ਮਨ ਨੂੰ ਆਪ ਹੀ ਸਮਝਾਉਣਾ ਪੈਣਾ।
ਇੱਕ ਜਦੋਂ ਚਿੱਟੇ ਦਾ ਸੇਵਨ ਕਰਦੇ ਉਸ ਤੋਂ ਬਾਅਦ ਫਿਰ ਦਿਮਾਗ 'ਚ ਚੱਲਦਾ ਕੀ ਹੈ? ਦਿਮਾਗ ਸੁੰਨ ਹੋ ਜਾਂਦਾ ਹੈ ਜਾਂ ਦਿਮਾਗ ਤੇਜ਼ ਕੰਮ ਕਰਨਾ ਸ਼ੁਰੂ ਕਰ ਦਿੰਦਾ, ਕਿਵੇਂ ਦਾ ਹੁੰਦਾ ਦਿਮਾਗ ਦੇ ਵਿੱਚ?
ਦਿਮਾਗ ਦੇ ਵਿੱਚ ਭਾਜੀ ਕੁਛ ਨਹੀਂ ਹੁੰਦਾ, ਬੰਦਾ ਬੇਵਕੂਫ ਹੋ ਜਾਂਦਾ ਚਿੱਟੇ ਦਾ ਸੇਵਨ ਕਰਕੇ। ਬਸ ਗਲਤ ਖਿਆਲ ਆਉਂਦੇ, ਹੁਣ ਕਰ ਲਈ, ਹੁਣ ਦੀ ਡੋਜ਼ ਲੈ ਲਈ ਆਪਾਂ, ਨੈਕਸਟ ਡੋਜ਼ ਦਾ ਖਿਆਲ ਆ ਜਾਣਾ ਵਾ ਕਿੱਥੋਂ ਕਰਨਾ। ਹੁਣ ਜਾਂ ਤਾਂ ਬੰਦੇ ਕੋਲ ਬਹੁਤ ਪੈਸੇ ਹੋਣ ਅਤੇ ਨੈਕਸਟ ਡੋਜ਼ ਲੈ ਲਈ, ਜੇ ਨਹੀਂ ਪੈਸੇ ਫਿਰ ਚੋਰੀਆਂ ਵੱਲ ਧਿਆਨ, ਡਾਕਿਆਂ ਵੱਲ ਧਿਆਨ।
ਤੇ ਜਦੋਂ ਫਿਰ ਇੱਕ ਵਾਰ ਬੰਦਾ ਕਰ ਲੈਂਦਾ, ਫਿਰ ਅਗਲਾ ਸੋਚਦਾ ਯਾਰ ਅਗਲਾ ਕਿਵੇਂ ਕਰਨਾ, ਉਹਦੇ ਲਈ ਪੈਸੇ ਕਿੱਥੋਂ ਲਿਆਣੇ ਆ ਹੁਣ।
ਉਹਦੇ ਲਈ ਉਹ ਬਸ ਉਹਦੇ ਵਾਸਤੇ ਹੀ ਸਾਰਾ ਦਿਨ ਲੰਘ ਜਾਂਦਾ ਵੀ ਅਗਲਾ ਮੈਂ ਕਿੱਦਾਂ ਕਰਨਾ ਹੁਣ, ਇਹੀ ਹੈ।
ਕਈ ਨੌਜਵਾਨ ਤਾਂ ਦੇਖਣ ਨੂੰ ਮਿਲੇ ਜਿਨ੍ਹਾਂ ਦੇ ਵੱਲੋਂ ਆਪਣੇ ਪਿਓਾਂ ਦਾ, ਮਾਵਾਂ ਦਾ, ਈਵਨ ਕਿ ਭੈਣ ਭਰਾਵਾਂ ਦਾ ਕਤਲ ਤੱਕ ਕਰ ਦਿੱਤਾ ਗਿਆ ਵੀ ਉਹ ਨਸ਼ੇ ਲਈ ਪੈਸੇ ਨਹੀਂ ਦਿੰਦੇ ਸੀਗੇ। ਇਹੋ ਜਿਹਾ ਵੀ ਹੁੰਦਾ?
ਇੱਦਾਂ ਹੋ ਜਾਂਦਾ ਭਾਈ, ਜਦੋਂ ਆਪਾਂ ਨੂੰ ਤੋੜ ਲੱਗਦੀ ਹੈ, ਨਹੀਂ ਕੁਛ ਸੋਚਦਾ, ਕਿਤੋਂ ਨਹੀਂ ਪੈਸੇ ਲੱਭ ਰਹੇ, ਪੈਸੇ ਮੰਗਣੇ, ਘਰ 'ਚ ਲੜਾਈ ਹੋਣੀ ਅਤੇ ਫਿਰ ਕਤਲ ਵੀ ਹੋਣਾ ਹੋ ਸਕਦਾ।
ਹੂੰ ਤੁਸੀਂ ਵੀ ਲੁੱਟਾਂ ਖੋਹਾਂ ਤਾਂ ਨਹੀਂ ਕੀਤੀਆਂ?
ਨਹੀਂ ਜੀ, ਮੈਂ ਨਹੀਂ ਕੀਤੀਆਂ।
ਹੂੰ
ਮੈਂ ਰਹਿੰਦੇ ਟਾਈਮ 'ਤੇ ਹੀ ਮੈਂ ਵੀ ਡਾਕਟਰ ਸਾਹਿਬ ਨੂੰ ਮੈਂ ਕੰਸਲਟ ਕਰ ਲਿਆ, ਮੈਡੀਸਨ ਸ਼ੁਰੂ ਕਰ ਲਈ ਆਪਣੀ ਅਤੇ ਚਲੋ ਮੇਰਾ ਬਚਾਅ ਹੋ ਗਿਆ।
ਹੂੰ ਬਚਾਅ ਹੋ ਗਿਆ। ਅੱਛਾ, ਨਸ਼ਾ ਕਰਨ ਤੋਂ ਪਹਿਲਾਂ, ਪੰਜ ਤੋਂ ਪੰਜ ਸਾਲ ਪਹਿਲਾਂ ਤੁਸੀਂ ਕੀ ਕੰਮ ਕਾਰੋਬਾਰ ਕਰਦੇ ਸੀਗੇ?
ਹਾਂਜੀ। ਮੈਂ ਜੀ ਇੱਕ ਨੌਕਰੀ ਕਰਦਾ ਸੀਗਾ।
ਨੌਕਰੀ ਕਰਦੇ ਸੀ।
ਹਾਂਜੀ।
ਵਿਆਹ ਹੋ ਗਿਆ ਤੁਹਾਡਾ?
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਮੇਰੇ ਪਰਿਵਾਰ ਦੇ ਵਿੱਚ ਮੇਰੇ ਮਦਰ ਆ, ਮੇਰੇ ਫਾਦਰ ਆ, ਮੇਰੀ ਵਾਈਫ ਹੈ, ਮੇਰੀ ਗੁੜੀਆ ਛੋਟੀ ਹੁਣ, ਮੇਰੇ ਬ੍ਰਦਰ ਸਿਸਟਰ ਨੇ। ਹੁਣ ਮਤਲਬ ਵੀ ਮੇਰੀ ਫੈਮ ਮੇਰਾ ਲਾਈਫ ਇੱਕਦਮ ਖੁਸ਼ ਆ, ਖੁਸ਼ਹਾਲ ਜ਼ਿੰਦਗੀ ਜੀ ਰਿਹਾ।
ਪਰਿਵਾਰ ਖੁਸ਼ ਨੇ ਸਾਰੇ ਵੀ ਸਾਡਾ ਪੁੱਤ ਵਾਪਸ ਆ ਗਿਆ?
ਹਾਂਜੀ, ਖੁਸ਼ਹਾਲ ਜ਼ਿੰਦਗੀ ਜੀ ਰਿਹਾ ਹੁਣ ਮੈਂ, ਮੈਨੂੰ ਕੋਈ ਵੀ ਇੱਦਾਂ ਦਾ ਹੁਣ ਐਬ ਨਹੀਂ ਹੈਗਾ।
ਹੂੰ ਅੱਛਾ, ਕਹਿੰਦੇ ਜਿਹੜਾ ਨਸ਼ਾ ਦਾ, ਜਿਹੜਾ ਚਿੱਟੇ ਦਾ ਸੇਵਨ ਕਰਦਾ, ਉਸ ਦੀ ਲਾਈਫ ਹੈ ਕਹਿੰਦੇ ਦਸ ਤੋਂ ਪੰਦਰਾਂ ਸਾਲ ਹੀ ਹੁੰਦੀ ਹੈ, ਅਜਿਹਾ ਵੀ ਹੈ ਕੁਝ?
ਜ਼ਰੂਰ ਜੀ, ਕਿਉਂਕਿ ਇਹ ਸਿੰਥੈਟਿਕ ਡਰੱਗ ਹੈ, ਕੈਮੀਕਲ ਹੈ, ਪਤਾ ਹੀ ਨਹੀਂ ਕਿਸੇ ਨੂੰ ਕੀ ਆ ਰਿਹਾ ਕੀ ਨਹੀਂ ਆ ਰਿਹਾ।
ਹੂੰ
ਇਹਦੇ ਨਾਲ ਆਪਣੇ ਲੀਵਰ, ਕਿਡਨੀ ਜਾਂ ਫਿਰ ਬਲੱਡ ਦੀਆਂ ਇਨਫੈਕਸ਼ਨਸ ਹੋਣਗੀਆਂ ਅਤੇ ਜ਼ਾਹਿਰ ਜਿਹੀ ਗੱਲ ਹੈ ਵੀ ਦਸ ਪੰਦਰਾਂ ਸਾਲ ਵੀ ਬਹੁਤ ਜ਼ਿਆਦਾ ਵਾ।
ਹੂੰ
ਕਿਤੇ ਕਈ ਵੇਖਿਆ ਹੋਣਾ ਤੁਸੀਂ ਖਬਰਾਂ 'ਚ ਰੋਜ਼ ਕਰਦੇ ਹੀ ਹੋ, ਕਿੰਨੀਆਂ ਲਾਸ਼ਾਂ ਤੁਹਾਨੂੰ ਮਿਲਦੀਆਂ ਨੇ ਚਿੱਟੇ ਨਾਲ ਸਰਿੰਜਾਂ ਲੱਗੀਆਂ ਰਹਿ ਜਾਂਦੀਆਂ ਵਾ।
ਹੂੰ ਤੁਸੀਂ ਵੀ ਸਿਰਿੰਜ ਰਾਹੀਂ ਕਰਦੇ ਸੀਗੇ ਚਿੱਟੇ ਦਾ ਸੇਵਨ?
ਨਹੀਂ ਜੀ, ਮੈਂ ਉਹਦੇ ਨਾਲ ਪੇਪਰ 'ਤੇ ਕਰਦਾ ਸੀਗਾ।
ਪੇਪਰ ਤੇ ਕਰਦੇ ਸੀਗੇ।
ਹਾਂਜੀ।
ਤਾਂ ਹੁਣ ਕਦੀ ਤੋੜ ਤਾਂ ਨਹੀਂ ਲੱਗਦੀ, ਕਦੀ ਪੁਰਾਣੇ ਦੋਸਤ ਮਿਲਦੇ ਤਾਂ ਨਹੀਂ ਆ ਕੇ ਟੱਕਰਦੇ ਤਾਂ ਨਹੀਂ ਵੀ ਆਇਆ ਯਾਰ ਵਾਪਸ?
ਮੈਂ ਸਰ ਆਪਣੀ ਸੁਸਾਇਟੀ ਬਦਲਤੀ ਸਾਰੀ, ਆਪਣਾ ਹਾਂ ਇਨਵਾਇਰਮੈਂਟ ਚੇਂਜ ਕਰਤਾ ਹੋਇਆ, ਮੇਰਾ ਕੋਈ ਕੰਟੈਕਟ ਨਹੀਂ ਹੈਗਾ ਹੁਣ ਕਿਸੇ ਨਾਲ।
ਬਦਲਤੀ। ਯਾਨੀ ਕਿ ਤੁਹਾਡੇ ਹਿਸਾਬ ਨਾਲ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ 'ਚ ਫਸਦੇ ਨੇ, ਉਹਨਾਂ ਦਾ ਚੌਗਿਰਦਾ ਜਿਹੜਾ ਕਿ ਉਹ ਜ਼ਿੰਮੇਵਾਰ ਹੈ?
ਹਾਂਜੀ, ਜ਼ਿੰਮੇਵਾਰ ਇਹਨੂੰ ਮੈਂ ਕਿ ਤੁਹਾਨੂੰ ਕਹਿੰਦਾ ਵੀ ਇਹਨਾਂ ਨੂੰ ਸੁਸਾਇਟੀ ਬਦਲ ਦੇਣੀ ਚਾਹੀਦੀ ਆਪਣੀ। ਜੇ ਤੁਹਾਨੂੰ ਲੱਗਦਾ ਵਾ ਵੀ ਮੇਰੇ ਆਲੇ ਦੁਆਲੇ ਨਾਲ ਮੇਰਾ ਨਸ਼ਾ ਵਿਗੜਦਾ, ਉਹ ਆਪਣੇ ਮਾਹੌਲ ਨੂੰ ਛੱਡ ਕੇ ਕਿਸੇ ਦੂਸਰੀ ਜਗ੍ਹਾ 'ਤੇ ਚਲੇ ਜਾਓ ਮਹੀਨੇ ਛੇ ਮਹੀਨੇ ਲਈ, ਫਿਰ ਆਪਣਾ ਸੈੱਟ ਕਰਕੇ ਆਪਣਾ ਕੰਮ ਕਾਰ 'ਤੇ ਲੱਗੋ, ਆਪਣੀ ਖੁਸ਼ਹਾਲ ਜ਼ਿੰਦਗੀ ਬਣਾਓ।
ਠੀਕ ਹੈ। ਸੋ ਬਿਲਕੁਲ ਇਹ ਨੌਜਵਾਨ ਸਾਡੇ ਨਾਲ ਮੌਜੂਦ ਹੈ ਜੋ ਪੰਜ ਸਾਲ ਤੋਂ ਲਗਾਤਾਰ ਨਸ਼ੇ ਦਾ ਸੇਵਨ ਕਰਦਾ, ਰਵਾਇਤੀ ਨ- ਨਸ਼ਿਆਂ ਤੋਂ ਸ਼ੁਰੂ ਹੋ ਕੇ ਚਿੱਟੇ ਤੱਕ ਪਹੁੰਚ ਜਾਂਦਾ, ਔਰ ਕਹਿੰਦੇ ਜਦੋਂ ਚਿੱਟੇ ਦਾ ਸੇਵਨ ਕਰ ਲੈਂਦੇ ਆ ਤਾਂ ਉਸ ਤੋਂ ਬਾਅਦ ਇਹ ਹੁੰਦਾ ਹੈ ਕਿ ਅਗਲੀ ਵਾਰ ਜਦੋਂ ਡੋਜ਼ ਲੈਣੀ ਹੈ ਉਸ ਦੇ ਪੈਸੇ ਕਿੱਥੋਂ ਲਿਆਣੇ ਆ, ਤਾਂ ਉਸ ਦੇ ਪੈਸੇ ਜਦੋਂ ਦਿਮਾਗ ਦੇ ਵਿੱਚ ਚੱਲਦੇ ਨੇ ਤਾਂ ਉਸ ਨੂੰ ਲੈ ਕੇ ਹੀ ਜਿਹੜੇ ਕਤਲ ਹੁੰਦੇ ਨੇ ਜਾਂ ਫਿਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ। ਪਰ ਇਸ ਨੌਜਵਾਨ ਦੇ ਵੱਲੋਂ ਇੱਕ ਵੱਡਾ ਸੁਨੇਹਾ ਦਿੱਤਾ ਗਿਆ ਕਿ ਜਿਹੜਾ ਤੁਹਾਡਾ ਚੌਗਿਰਦਾ ਹੈ ਉਹ ਬਹੁਤ ਵੱਡਾ ਰੋਲ ਅਦਾ ਕਰਦਾ ਤੁਹਾਨੂੰ ਨਸ਼ੇ ਦੇ ਵੱਲ ਖਿੱਚਣ ਨੂੰ ਜਾਂ ਫਿਰ ਨਸ਼ੇ ਤੋਂ ਦੂਰ ਰੱਖਣ ਦੇ ਲਈ। ਸੋ ਆਪਣਾ ਚੌਗਿਰਦਾ ਜਿਹੜਾ ਕਿ ਤੁਸੀਂ ਸਾਫ਼ ਸੁਥਰਾ ਰੱਖੋ, ਸਹੀ ਸੰਗਤ ਦੇ ਵਿੱਚ ਰਹੋ, ਸਹੀ ਯਾਰਾਂ ਦੋਸਤਾਂ ਦੇ ਵਿੱਚ ਰਹੋ, ਤਾਂ ਇਹ ਨੌਜਵਾਨ ਵਾਪਸ ਹੁਣ ਆਪਣੀ ਨੋਰਮਲ ਲਾਈਫ ਦੇ ਵਿੱਚ ਆ ਕੇ ਜ਼ਿੰਦਗੀ ਆਪਣੀ ਬਤੀਤ ਕਰ ਰਿਹਾ ਔਰ ਪਰਿਵਾਰ ਇਸ ਦਾ ਨੌਜਵਾਨ ਦਾ ਕਾਫੀ ਜਿਹੜਾ ਕਹਿੰਦਾ ਖੁਸ਼ ਨਜ਼ਰ ਆ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, Dainik Savera, ਲੁਧਿਆਣਾ।